ਸੋ ਗਰਮੀ ਤੋਂ ਕਿੱਦਾਂ ਰਾਹਤ ਪਾਉਣੀ ਹੈ ਤੇ ਕੀ ਸਾਵਧਾਨੀਆਂ ਵਰਤਣੀਆਂ ਨੇ ਕਿਉਂਕਿ ਗਰਮੀ ਜਿਹੜੀ ਹੈ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ 45 ਡਿਗਰੀ ਜਿਹੜਾ ਤਾਪਮਾਨ ਬਾਹਰ ਹੋ ਗਿਆ ਤੇ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਸਭ ਤੋਂ ਜਿਹੜੀ ਮੇਨ ਗੱਲ ਹੈ ਕਿ ਪਾਣੀ ਬਹੁਤ ਜ਼ਰੂਰ ਪੀਣਾ ਚਾਹੀਦਾ ਈਵਨ ਜੇ ਸਾਨੂੰ ਇਹ ਸਮੱਸਿਆsemble ਜੇ ਚਿੱਤ ਪਿਆਸ ਨਹੀਂ ਵੀ ਲੱਗਦੀ ਅਸੀਂ ਕੋਸ਼ਿਸ਼ ਇਹ ਹੀ ਕਰਨੀ ਚਾਹੀਦੀ ਕਿ ਕੁਝ ਟਾਈਮ ਬਾਅਦ ਕੋਈ ਗਲਾਸ ਅੱਧਾ ਗਲਾਸ ਅਸੀਂ ਪਾਣੀ ਪੀਏ ਜਾਂ ਕੋਈ ਜੂਸ ਪੀਏ ਜਾਂ ਕੋਈ ਲੱਸੀ ਵਗੈਰਾ ਉਹ ਵਸੀ ਲੈ ਸਕਦੇ ਹੋ ਜਿਸ ਤਰ੍ਹਾਂ ਤੁਸੀਂ ਨਮਕ ਪਾਦਰ ਵਗੈਰਾ ਇੱਥੇ ਲੈ ਸਕਦੇ। ਠੰਡੇ ਮਾਹ ਨੂੰ ਤਾਂ ਥੋੜਾ ਜਿਹਾ ਵੈਦਰ ਥੋੜਾ ਜਿਹਾ ਠੰਡਾ ਹੋ ਜਾਂਦਾ ਜਿਸ ਤਰ੍ਹਾਂ ਸ਼ਾਮ ਦੇ ਟਾਈਮ ਆ ਜਾਂ ਸਵੇਰ ਦੇ ਟਾਈਮ ਆ ਪਰ ਉਦੋਂ ਬਾਹਰ ਨਿਕਲੋ। ਜੇ ਕੋਈ ਬਹੁਤ ਜ਼ਰੂਰੀ ਕੰਮ ਆ ਫਿਰ ਹੀ ਨਿਕਲੋ। ਫਿਰ ਆਪਣੀ ਬੋਡੀ ਨੂੰ ਪਾਣੀ ਜਿੱਥੇ ਵੀ ਤੁਸੀਂ ਟਰੈਵਲ ਕਰਨਾ ਤੇ ਆਪਣੇ ਜਿਹੜਾ ਪਾਣੀ ਹੈ ਬੋਤਲ ਵਗੈਰਾ ਉਹ ਨਾਲ ਲੈ ਕੇ ਜਾਓ। ਔਰ ਆਪਣੀ ਜਦੋਂ ਵੀ ਕਿਤੇ ਬਾਹਰ ਨਿਕਲਦੀ ਜ਼ਰੂਰ ਪੈਂਦੀ ਆ ਆਪਣੀ ਜਿਹੜੀ ਬੋਡੀ ਆ ਪੂਰਾ ਸ਼ਰੀਰ ਆ ਉਹਨੂੰ ਕਵਰ ਕਰਕੇ ਰੱਖੋ। ਕੋਈ ਕੈਪ ਵਗੈਰਾ ਯੂਜ਼ ਕਰ ਲਓ, ਹੈਟ ਯੂਜ਼ ਕਰ ਲਓ। ਆਪਣੇ ਸਿਰ ਤੇ ਵੀ ਪੂਰਾ ਫੁੱਲ ਕੋਈ ਕਪੜਾ ਦੇ ਦੇ ਸਕਦੇ ਤਾਂ ਕਿ ਜਿਹੜੀ ਸਿੱਧੀ ਧੁੱਪ ਹੈ ਉਹ ਨਾ ਪਵੇ ਜਿਹੜੀ ਸਾਡੇ ਵੱਲੋਂ ਤਿਆਰੀਆਂ ਨੇ ਉਹ ਪੂਰੀਆਂ ਮੁਕੰਮਲ ਨੇ ਸਾਨੂੰ ਹਾਇਰ ਅਥਾਰਟिटीज ਪੰਜਾਬ ਸਰਕਾਰ ਵੱਲੋਂ ਪੂਰੀਆਂ ਗਾਈਡਲਾਈਨਸ ਆਈਆਂ ਹੋਈਆਂ ਨੇ ਸੋ ਗਰਮੀ ਤੋਂ ਕਿੱਦਾਂ ਰਾਹਤ ਪਾਉਣੀ ਹੈ ਤੇ ਕੀ ਸਾਵਧਾਨੀਆਂ ਵਰਤਣੀਆਂ ਨੇ ਆਪਾਂ ਗੱਲਬਾਤ ਕਰਦੇ ਹਾਂ ਕਿਉਂਕਿ ਗਰਮੀ ਜਿਹੜੀ ਹੈ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ 45 ਡਿਗਰੀ ਜਿਹੜਾ ਤਾਪਮਾਨ ਬਾਹਰ ਹੋ ਗਿਆ ਤੇ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਆਪਾਂ ਗੱਲਬਾਤ ਕਰਦੇ ਹਾਂ ਐਸਐਮਓ ਡਾਕਟਰ ਰਵਿੰਦਰ ਸਿੰਘ ਬਟਾਲਾ ਸ਼ਹਿਰ ਤੋਂ ਆਪਾਂ ਗੱਲਬਾਤ ਕਰਦੇ ਆ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਉਸ ਤੋਂ ਗੱਲਬਾਤ ਕਰਦੇ ਸੋ ਨਮਸਕਾਰ ਸਰ ਨਮਸਕਾਰ ਸੋ ਡਾਕਟਰ ਸਾਹਿਬ ਗਰਮੀ ਬਹੁਤ ਪੈ ਰਹੀ ਹੈ 45 ਡਿਗਰੀ ਤੋਂ ਪਾਰ ਜਾ ਰਿਹਾ ਹੈ ਤਾਪਮਾਨ ਬਾਹਰ ਹੋ ਗਿਆ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਗਰਮੀ ਤੋਂ ਰਾਹਤ ਪਾਉਣ ਵਾਸਤੇ ਮੈਂ ਸਭ ਤੋਂ ਪਹਿਲਾਂ ਇਹੀ ਕਹਿਣਾ ਚਾਹਾਂਗਾ ਕਿ ਇਸ ਗਰਮੀ ਬਹੁਤ ਜ਼ਿਆਦਾ ਜਿਸ ਤਰ੍ਹਾਂ ਇਹ ਤੋਂ ਸਾਨੂੰ ਜਿਹੜਾ ਬਚਾਅ ਹੈ ਉਹੀ ਸਭ ਤੋਂ ਵਧੀਆ ਇਹਦਾ ਸੋਲੂਸ਼ਨ ਹੈਗਾ। ਉਸ ਲਈ ਸਾਨੂੰ ਵੱਧ ਤੋਂ ਵੱਧ ਸਭ ਤੋਂ ਜਿਹੜੀ ਮੇਨ ਗੱਲ ਹੈ ਕਿ ਪਾਣੀ ਵੱਧ ਤੋਂ ਵੱਧ ਪੀਣਾ ਚਾਹੀਦਾ। इवन ਜੇ ਸਾਨੂੰ ਇਸ ਮੌਸਮ ਦੇ ਵਿੱਚ ਜੇ ਪਿਆਸ ਨਹੀਂ ਵੀ ਲੱਗਦੀ ਅਸੀਂ ਕੋਸ਼ਿਸ਼ ਇਹੀ ਕਰਨੀ ਚਾਹੀਦੀ ਕਿ ਕੁਝ ਟਾਈਮ ਬਾਅਦ ਕੋਈ ਗਲਾਸ ਅੱਧਾ ਗਲਾਸ ਅਸੀਂ ਪਾਣੀ ਪੀ ਲਈਏ ਜਾਂ ਕੋਈ ਜੂਸ ਪੀ ਲਈਏ ਜਾਂ ਕੋਈ ਲੱਸੀ ਵਗੈਰਾ। ਉਹ ਵਸੇ ਲੈ ਸਕਦੇ ਹੋ ਜਿਸ ਤਰ੍ਹਾਂ ਤੁਸੀਂ ਨਮਕ ਪਾਗ ਵਗੈਰਾ ਇਹ ਚੀਜ਼ਾਂ ਲੈ ਸਕਦੇ ਹੋ ਫਿਰ ਤੁਸੀਂ ਕੋਸ਼ਿਸ਼ ਕਰੋ ਕਿ ਠੰਡੇ ਜਦੋਂ ਥੋੜਾ ਜਿਹਾ ਵੈਦਰ ਥੋੜਾ ਜਿਹਾ ਠੰਡਾ ਹੋ ਜਾਂਦਾ ਜਿਸ ਤਰ੍ਹਾਂ ਸ਼ਾਮ ਦੇ ਟਾਈਮ ਆ ਜਾਂ ਸੂਏ ਦੇ ਟਾਈਮ ਆ ਕਰੋ ਉਦੋਂ ਬਾਹਰ ਨਿਕਲੋ ਜੇ ਕੋਈ ਬਹੁਤ ਜ਼ਰੂਰੀ ਕੰਮ ਹੈ ਫਿਰ ਹੀ ਨਿਕਲੋ ਫਿਰ ਆਪਣੀ ਬਾਡੀ ਨੂੰ ਪਾਣੀ ਜਿੱਥੇ ਵੀ ਤੁਸੀਂ ਟਰੈਵਲ ਕਰਨਾ ਤੇ ਆਪਣੇ ਜਿਹੜਾ ਪਾਣੀ ਹੈ ਬੋਟਲ ਵਗੈਰਾ ਉਹ ਨਾਲ ਲੈ ਕੇ ਜਾਓ ਔਰ ਆਪਣੀ ਜਦੋਂ ਵੀ ਕਿਤੇ ਬਾਹਰ ਨਿਕਲਦੀ ਜ਼ਰੂਰਤ ਪੈਂਦੀ ਆ ਆਪਣੀ ਜਿਹੜੀ ਬਾਡੀ ਆ ਪੂਰਾ ਸ਼ਰੀਰ ਆ ਉਹਨੂੰ ਕਵਰ ਕਰਕੇ ਰੱਖੋ ਕੋਈ ਕੈਪ ਵਗੈਰਾ ਯੂਜ਼ ਕਰ ਲਓ ਹੈਟ ਯੂਜ਼ ਕਰ ਲਓ ਆਪਣੇ ਸਿਰ ਤੇ ਕੋਈ ਪੂਰਾ ਫੁੱਲ ਕੋਈ ਕਪੜਾ ਦੇ ਦੇ ਸਕਦੇ ਤਾਂ ਕਿ ਜਿਹੜੀ ਸਿੱਧੀ ਧੁੱਪ ਹੈ ਉਹ ਨਾ ਪਵੇ। ਤੋਂ ਡਰ ਸਭ ਇਹ ਕਿਹੜੇ ਕਿਰੀਆਂ ਮਤਲਬ ਬਿਮਾਰੀਆਂ ਦੇ ਲੱਛਣ ਇਹ ਹੋ ਸਕਦੇ ਨੇ। ਤੋਂ ਗੈਰੋਂ ਜਿਹੜੀਆਂ ਹਵਾਵਾਂ ਚੱਲਦੀਆਂ ਵੀ ਨੇ ਬਾਹਰ ਤੇ ਇਹ ਕਿਹੜੇ ਕਿਰੀਆਂ ਬਿਮਾਰੀਆਂ ਹੋ ਸਕਦੀਆਂ ਤੇ ਕੀ ਕਿੱਦਾਂ ਬਚਿਆ ਜਾ ਸਕਦਾ ਉਹਨਾਂ ਤੋਂ। ਇਹਦੇ ਵਿੱਚ ਸਿੰਪਲ ਜਿਹੜੀ ਜਿਹੜੀ ਗਰਮੀ ਦੇ ਕਰਕੇ ਜਿਹੜਾ ਸਰੀਰ ਨੂੰ ਨੁਕਸਾਨ ਪਹੁੰਚਦਾ ਉਹ ਤੇ ਸਿੰਪਲ ਜਿਸ ਤਰ੍ਹਾਂ ਕੋਈ ਪੇਟ ਵਗੈਰਾ ਹੋ ਸਕਦੀ ਹੈ। ਜੀ ਤੇ ਇਸ ਤੋਂ ਲੈ ਕੇ ਜਿਹੜੀ ਬੜੀ ਇੱਕ ਸੀਰੀਅਸ ਕੰਡੀਸ਼ਨ ਹੈ ਹੀਟ ਸਟ੍ਰੋਕ ਵਗੈਰਾ ਉਹ ਵੀ ਹੋ ਸਕਦੀ ਹੈ ਇਹਦੇ ਵਿੱਚ। ਇਦੇ ਚ ਜਿਹੜੇ ਮੇਨ ਇਹਦੇ ਲੱਛਣ ਹੁੰਦੇ ਨੇ ਤੇ ਸਾਨੂੰ ਜਿਹੜੀ ਇੱਕ ਥੋੜੀ ਫੇਨਟਿੰਗ ਵਗੈਰਾ ਜਿਸ ਤਰ੍ਹਾਂ ਕੋਈ ਚੱਕਰ ਆ ਸਕਦਾ ਉਹ ਹੋ ਸਕਦਾ ਹੈ ਕੋਈ ਉਲਟੀ ਵਗੈਰਾ ਉਹਨੂੰ ਦਿਲ ਕਰ ਸਕਦਾ ਜਾਂ ਉਲਟੀ ਆ ਵੀ ਸਕਦੀ ਦਿਲ ਕੱਚਾ ਹੋਣਾ ਸਿਰ ਦਰਦ ਹੋ ਸਕਦੀ ਆ ਤੇ ਥਕਾਵਟ ਜੀ ਮਹਿਸੂਸ ਹੋਏਗੀ ਕ੍ਰੈਂਪਸ ਵਗੈਰਾ ਹੋਣਗੇ ਇਹ ਚੀਜ਼ਾਂ ਹੋ ਸਕਦੀਆਂ ਕੋਈ ਦੌਰਾ ਵਗੈਰਾ ਤੱਕ ਵੀ ਪੈ ਸਕਦਾ ਜੀ ਫਿਰ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਸਿਵਲ ਹਸਪਤਲ ਦੇ ਕਿੱਦਾਂ ਦੇ ਗਾਈਡਲਾਈਨਸ ਕਿੱਦਾਂ ਦੇ ਇੰਤਜ਼ਾਮ ਜਰੇ ਕੀਤੇ ਗਏ ਕੁਝ ਸਬਦ ਨਹੀਂ ਮੈਂ ਸ਼ੁਰੂ ਤੇ ਦੱਸਦੀਆਂ ਸੀਗੇ ਜਿਸ ਤਰ੍ਹਾਂ ਆਪਣੇ ਬਾਡੀ ਕਵਰ ਰੱਖੋ ਪਾਣੀ ਵਗੈਰਾ ਬਾਰ ਬਾਰ ਪੀਓ ਫਿਰ ਕੋਸ਼ਿਸ਼ ਕਰੋ ਕਿ ਆਪਣੇ ਜਿਹੜੇ ਪੈਰ ਨੇ ਉਹ ਕਵਰ ਕਰਕੇ ਰੱਖੋ ਨੰਗੇ ਪੈਰੀ ਨਾ ਚੱਲੋ ਤੁਸੀਂ ਸ਼ੈਡੇਡ ਏਰੀਆ ਚ ਜ਼ਿਆਦਾ ਟਾਈਮ ਰਹੋ ਬੱਚਿਆਂ ਨੂੰ ਬਜ਼ੁਰਗਾਂ ਨੂੰ ਪ੍ਰੈਗਨੈਂਟ ਲੇਡੀਆਂ ਨੂੰ ਲੇਬਰ ਆ ਜਿਹੜੀ ਉਹਨਾਂ ਨੂੰ ਆਪਣਾ ਖਾਸ ਇਸ ਬਾਰੇ ਖਿਆਲ ਰੱਖਣਾ ਜਿਹੜੀ ਸਾਡੇ ਵੱਲੋਂ ਤਿਆਰੀਆਂ ਨੇ ਉਹ ਪੂਰੀਆਂ ਮੁਕੰਮਲ ਨੇ ਸਾਨੂੰ ਹਾਇਰ ਅਥਾਰਟिटीज ਪੰਜਾਬ ਸਰਕਾਰ ਵੱਲੋਂ ਪੂਰੀਆਂ ਗਾਈਡਲਾਈਨਸ ਆਈਆਂ ਹੋਈਆਂ ਨੇ ਉਹਦੇ ਵਿੱਚ ਸਾਡੀ ਇੱਕ ਦੋ ਵਾਰੀ ਚੰਨੀਗੜ੍ਹ ਲੈਵਲ ਤੇ ਜਿਹੜੀ ਵੀਡੀਓ ਕਾਨਫਰੈਂਸ ਵੀ ਹੋਈ ਹੈ ਇੱਕ ਦੋ ਵਾਰੀ ਗੁਰਦਾਸਪੁਰ ਲੈਵਲ ਤੇ ਵੀ ਮੀਟਿੰਗ ਹੋਈ ਹੈ ਉਹਦੇ ਵਿੱਚ ਅਸੀਂ ਬੈੱਡ ਜਿਹੜੇ ਨੇ ਸਪੈਸ਼ਲ ਵੱਖਰੇ ਇਸ AC ਉਸ ਰੂਮ 'ਚ AC ਲਗਾ ਕੇ ਹੀਟ ਵਾਲੇ ਕਮਰੇ 'ਚ ਹੀ ਪੇਸ਼ੈਂਟ ਨੂੰ ਮੈਨੇਜਮੈਂਟ ਕਰਨ ਲਈ ਅਸੀਂ AC ਲਗਾ ਕੇ ਉੱਥੇ ਬੈੱਡ ਉਹਨਾਂ ਦੇ ਖਾਸ ਬੈੱਡ ਲਗਾਏ ਹੋਏ ਨੇ ਨਾ ਜਿਹੜੀ ਜਿਹੜੀ ਦਵਾਈ ਜੋ ਵੀ ਚਾਹੀਦੀ ਆਈਵੀ ਫਲੂਡ ਨੇ ਆਈਸ ਪੈਕ ਨੇ ਜਾਂ ਕੋਈ ਹੋਰ ਦਵਾਈ ਚਾਹੀਦੀ ਇੰਜੈਕਸ਼ਨ ਵਗੈਰਾ ਉਹ ਸਾਡੇ ਕੋਲ ਮੌਜੂਦ ਹੈਗੇ ਨੇ ਸੋ ਡਾਕਟਰ ਸਾਹਿਬ ਲੱਗਦਾ ਨੇ ਕਿ ਇਹ ਪਿਛਲੇ ਕਈ ਸਾਲਾਂ ਤੋਂ ਬਹੁਤ ਜ਼ਿਆਦਾ ਜਰੀਏ ਗਰਮੀ ਹੋ ਰਹੀ ਏ ਕਿਤਨੇ ਕਿਤਨੇ ਦਰਖਤ ਜਿਹੜੇ ਕੱਟੇ ਜਾ ਰਹੇ ਉਹਦੇ ਕਰਕੇ ਵੀ ਥੋੜਾ ਫਰਕ ਪੈਂਦਾ ਹੈ ਕਲਾਈਮੇਟ ਚੇਂਜ ਦਾ ਅਸੀਂ ਕਾਫੀ ਸਾਲਾਂ ਤੋਂ ਸੁਣ ਰਹੇ ਆ ਇਹਦੇ ਬੜੇ ਮਲਟੀਪਲ ਰੀਜ਼ਨ ਕਾਫੀ ਕਾਰਨ ਹੈਗੇ ਨੇ ਜਿਸ ਤਰ੍ਹਾਂ ਇੱਕ ਦਰਖਤ ਦਾ ਘਟਣਾ ਉਹ ਤੇ ਮੇਨ ਰੀਜ਼ਨ ਹੈਗਾ ਹੀ ਹੈ ਜੀ ਫਿਰ ਇਹਦੇ ਚ ਜਿਹੜਾ ਪੋਲੂਸ਼ਨ ਵਗੈਰਾ ਜਾਂ ਹੋਰ ਬਹੁਤ ਸਾਰੇ ਰੀਜ਼ਨ ਨੇ ਉਹ ਕਾ ਉਹ ਬਹੁਤ ਸਾਰੇ ਰੀਜ਼ਨ ਹੈਗੇ ਨੇ ਜਿਹਦੇ ਕਰਕੇ ਜਿਹੜਾ ਤੁਸੀਂ ਨੋਟ ਕੀਤਾ ਕਿ ਪਿਛਲੇ ਕਾਫੀ ਸਾਲਾਂ ਤੋਂ ਜਿਹੜਾ ਕਲਾਈਮੇਟ ਹੈ ਉਹ ਚੇਂਜ ਹੋ ਰਿਹਾ। ਸੋ ਡਾਕਟਰ ਸਾਹਿਬ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਜਿਹੜੇ ਕੰਮ ਕਰਨੇ ਨੇ ਇੱਕੇ ਦੋ ਨਿਕਲੋ ਘਰ ਤੇ ਕਦੋਂ ਆਪਣੇ ਘਰ ਰਹਿਣਾ ਚਾਹੀਦਾ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ। ਦੇਖੋ ਇਸ ਮੌਸਮ ਦੇ ਵਿੱਚ ਕੋਸ਼ਿਸ਼ ਕਰੋ ਕਿ ਕਰੋ ਬਾਹਰ ਨਾ ਹੀ ਨਿਕਲੋ ਥੋੜਾ ਸ਼ੈਡੇਡ ਏਰੀਆ ਚ ਰੋ ਠੰਡੇ ਏਰੀਆ ਚ ਚਲੋ ਆਪਣੇ ਘਰ ਚ ਜੇ ਜੇ ਕੋਲਰ ਵਗੈਰਾ ਜਾਂ AC ਹੈਗਾ ਜਾਂ ਪੱਖਾ ਹੈ ਉਹ ਲਗਾ ਕੇ ਰਵੋ। ਜੇ ਕਿਤੇ ਬਹੁਤ ਜ਼ਰੂਰੀ ਨਿਕਲਣਾ ਹੀ ਪੈਂਦਾ ਕਰੋ ਕੋਸ਼ਿਸ਼ ਕਰੋ ਜਿਹੜਾ ਉਹ ਕੰਮ ਸੋ ਗੱਲਬਾਤ ਕੀਤੀ ਹੈ ਜੀ ਉਹਨਾਂ ਨੇ ਕਿਹਾ ਹੈ ਕਿ ਬੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ ਕਿਉਂਕਿ ਮੌਸਮ ਗਰਮੀ ਦਾ ਹੈ ਤੇ ਬਹੁਤ ਜ਼ਿਆਦਾ ਗਰਮੀ ਜਿਹੜੀ ਪੈ ਰਹੀ ਹੈ 45 ਡਿਗਰੀ ਤਾਪਮਾਨ ਹੈ ਤੇ ਹੋ ਸਕਦਾ 50 ਤੱਕ ਵੀ ਪਹੁੰਚ ਜਾਏ ਸੋ ਆਪਾਂ ਵੀ ਅਪੀਲ ਕਰਦੇ ਹਾਂ ਲੋਕਾਂ ਨੂੰ ਕਿ ਆਪਣੀ ਸਿਹਤ ਦਾ ਧਿਆਨ ਰੱਖੋ ਤੇ ਨਾਲ ਦੀ ਨਾਲ ਸਭ ਤੋਂ ਜ਼ਿਆਦਾ ਜਰਾ ਪਾਣੀ ਹੈ ਉਹ ਤੁਸੀਂ ਪੀਓ ਤੇ ਲੱਸੀ ਵੀ ਲੈ ਸਕਦੇ ਹੋ ਬਹੁਤ ਜ਼ਰੂਰੀ ਕੰਮ ਹੋਵੇ ਤਾਂ ਫੇਰ ਹੀ ਘਰੋਂ ਨਿਕਲੋ ਆਪਣੇ ਪਰਿਵਾਰ ਦਾ ਤੇ ਆਪਣਾ ਜਰਾ ਧਿਆਨ ਜ਼ਰੂਰ ਰੱਖੋ ਸੋ ਵੀਡੀਓ ਨੂੰ ਆਤਵਾਦ ਸ਼ੇਅਰ ਕਰਿਓ ਕੈਮਰਾ ਪਰਸਨ ਅਨਗਰਵਾਲ ਦੇ ਨਾਲ ਲੱਕੀ ਰਾਜਪੂਤ ਗੁਰਦਾਸ